ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel J P S films Patran ਦੇ ਉੱਤੇ। ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਲਹਿਰੇ ਸ਼ਹਿਰ ਦੇ ਵਿੱਚੋਂ ਦੀ। ਅਸੀਂ ਜਾ ਰਹੇ ਹਾਂ ਗਿੱਦੜਿਆਣੀ ਵਾਲੇ ਪਾਸੇ, ਗਿੱਦੜਿਆਣੀ ਸਬ ਸਟੇਸ਼ਨ ਹੈ ਛਿਆਹਠ ਕੇ ਵੀ, ਉੱਥੇ ਜਾ ਰਹੇ ਹਾਂ। ਤਾਂ ਇਸ ਸਮੇਂ ਤੁਹਾਨੂੰ ਪਹਿਲਾਂ ਹਾਲ ਦਿਖਾਈਏ ਅਸੀਂ ਲਹਿਰੇ ਦੀਆਂ ਸੜਕਾਂ ਦਾ। ਲਹਿਰੇ ਸੜਕ ਦੇ ਉੱਤੋਂ ਦੀ ਅਸੀਂ ਨਿਕਲ ਰਹੇ ਹਾਂ ਤੇ ਇਸ ਸਮੇਂ ਦੇਖੋ ਕਿ ਪਾਣੀ ਆਇਆ ਹੋਇਆ ਬਹੁਤ ਜ਼ਿਆਦਾ। ਬਰਸਾਤ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਭਾਰੀ ਵਰਖਾ ਚੱਲ ਰਹੀ ਹੈ ਤੇ ਉਹਦੇ ਕਰਕੇ ਪਾਣੀ ਕਈ ਜਗ੍ਹਾ ਦੇ ਉੱਤੇ ਬਰਸਾਤੀ ਪਾਣੀ ਵੀ ਇਕੱਠਾ ਹੋ ਗਿਆ ਤੇ ਕੁਝ ਜਗ੍ਹਾ ਦੇ ਉੱਤੇ ਨਦੀਆਂ ਨਾਲੇ ਵੀ ਟੁੱਟੇ ਨੇ, ਜਿਹਦੇ ਕਰਕੇ ਹਾਲਾਤ ਨੇ ਜਿਹੜੇ ਉਹ ਬਹੁਤ ਨਾਜ਼ੁਕ ਹੋ ਚੁੱਕੇ ਨੇ। ਦਰਿਆਵਾਂ ਦੇ ਵਿੱਚ ਪਾਣੀ ਬਹੁਤ ਵੱਧ ਚੁੱਕਿਆ ਹੈ, ਪਾਣੀ ਦਾ ਕਹਿਰ ਦਿਨੋਂ ਦਿਨ ਜਾਰੀ ਹੈ। ਇਸ ਕਰਕੇ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਆ ਹਰ ਪਾਸੇ। ਤੇ ਅੱਜ ਅਸੀਂ ਜਾ ਰਹੇ ਸੀ ਤੇ ਅਸੀਂ ਦੇਖ ਰਹੇ ਹਾਂ ਕਿ ਹੁਣ ਤੁਸੀਂ ਕੈਮਰੇ ਦੀ ਅੱਖ ਵਿੱਚੋਂ ਦੇਖ ਰਹੇ ਹੋ, ਬਹੁਤ ਦੂਰ ਦੂਰ ਤੱਕ ਜਿੱਥੇ ਜਿੱਥੇ ਤੱਕ ਤੁਹਾਡੀ ਨਜ਼ਰ ਜਾ ਰਹੀ ਹੈ ਜਿਹੜਾ ਪਾਣੀ ਹੈ ਜੀ, ਇਹ ਏਰੀਆ ਹੈਗਾ ਲਹਿਰੇ ਤੋਂ ਅਗਲੇ ਪਾਸੇ, ਲਹਿਰੇ ਤੋਂ ਅੱਗੇ ਜਾ ਕੇ ਗਿੱਦੜਿਆਣੀ ਵਾਲੇ ਰਾਹ ਦੇ ਵਿੱਚ ਲਦਾਲ ਹੈ। ਲਦਾਲ ਦੇ ਲਾਗੇ ਇੱਕ ਜਿਹੜੀ ਆਪਣੀ ਛੋਟੀ ਨਹਿਰ ਹੈ ਉਹ ਟੁੱਟ ਚੁੱਕੀ ਹੈ। ਟੈ- ਨਹਿਰ ਟੁੱਟ ਚੁੱਕਣ ਕਰਕੇ ਜਿਹੜਾ ਪਾਣੀ ਹੈ ਉਹਦਾ ਉਹ ਬਾਹਰ ਆ ਗਿਆ ਤੇ ਇਸ ਪੂਰੀ ਸੜਕ ਦੇ ਉੱਤੇ ਫੈਲਿਆ ਹੋਇਆ।
ਪੂਰੇ ਦੇਸ਼ ਵਿੱਚ ਜਦੋਂ ਵੀ ਕਿਤੇ
ਕੁਦਰਤੀ ਆਫਤ ਆਈ ਹੈ ਤਾਂ ਪੰਜਾਬ ਮੂਹਰੇ ਹੋ ਕੇ ਖੜ੍ਹਦਾ ਰਿਹਾ। ਅੱਜ ਜਦੋਂ ਲੋੜ ਪਈ ਹੈ ਤਾਂ ਪੰਜਾਬ ਦੇ ਨਾਲ ਕੋਈ ਵੀ ਸੂਬਾ ਨਹੀਂ ਖੜ੍ਹਿਆ ਇਸ ਸਮੇਂ, ਜਦ ਕਿ ਲੋੜ ਸੀ ਅੱਜ ਪੰਜਾਬ ਦੇ ਨਾਲ ਦੂਜੇ ਸੂਬਿਆਂ ਨੂੰ ਖੜ੍ਹਨ ਦੀ, ਤੇ ਪੰਜਾਬ ਹਮੇਸ਼ਾ ਹੀ ਫਾਲੀ ਰਿਹਾ ਇਹਨਾਂ ਕੰਮਾਂ ਦੇ ਵਿੱਚ।
ਲਹਿਰੇ ਤੋਂ ਅੱਗੇ ਗਿੱਦੜਿਆਣੀ ਦਾ ਏਰੀਆ ਜੀ, ਦੇਖੋ ਪਾਣੀ ਹੀ ਪਾਣੀ ਹਰ ਪਾਸੇ।
ਗਿੱਦੜਿਆਣੀ ਲਦਾਲ।
ਲਦਾਲ ਪਿੰਡ ਦਾ ਏਰੀਆ, ਬਹੁਤ ਜ਼ਿਆਦਾ ਪਾਣੀ ਹੈ ਜਿਹੜਾ
ਨਹੀਂ ਸਰ, ਪਾਣੀ ਰੁਕਿਆ ਤਾਂ ਐਵੇਂ ਹੈ ਨਾ ਜੀ, ਬਾਰਿਸ਼ ਹੀ ਨਹੀਂ ਰੁਕ ਰਹੀ ਜੀ, ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ ਜੀ। ਮੈਂ ਤੁਹਾਨੂੰ ਅਹ, ਹੋਰ ਵੀਡੀਓ ਪਾਉਣਾ ਜੀ, ਇਹ ਤਾਂ ਜਮੀ ਡੁੱਬ ਗਿਆ ਜੀ ਜਮਾ ਹੀ।
ਉਹ ਫੈਲ ਚੁੱਕਿਆ ਤੇ ਲਗਾਤਾਰ ਹੀ ਪਾਣੀ ਦਾ ਪੱਧਰ ਹੈ ਜਿਹੜਾ ਵਧਦਾ ਜਾ ਰਿਹਾ ਇਸ ਸਮੇਂ।
ਮੈਂ ਕੰਮ ਖਰਾਬ।
ਬਹੁਤ ਬੁਰਾ ਹਾਲ ਹੈ ਜੀ ਪਾਣੀ ਦਾ, ਪਾਣੀ ਹੀ ਪਾਣੀ ਹਰ ਪਾਸੇ, ਖੇਤਾਂ ਦੇ ਵਿੱਚ ਪਾਣੀ ਹੀ ਪਾਣੀ ਸਾਹਮਣੇ ਨਜ਼ਰ ਆ ਰਿਹਾ ਹੈ। ਦੂਰ ਦੂਰ ਤੱਕ ਜਿੱਥੇ ਜਿੱਥੇ ਤੱਕ ਕੈਮਰੇ ਦੀ ਨਿਗਾਹ ਜਾ ਰਹੀ ਹੈ, ਤੁਸੀਂ ਦੇਖੋ ਕਿ ਪਾਣੀ ਹੀ ਪਾਣੀ ਹੋ ਚੁੱਕਿਆ ਜੀ।
ਸਾਹ ਨੂੰ ਪਾ ਲਓ ਸਰ, ਸਾਹ ਕੋਲ ਵੀ ਜਾ ਰਹੀਆਂ ਨੇ ਵੀਡੀਓ ਜੀ। ਆਹ ਹੁਣ ਇੱਕ ਹੋਰ ਬਣਾਉਂਦੇ ਆ ਸਰ ਤੁਹਾਨੂੰ, ਉਰੇ ਤਾਂ ਸਾਰਾ ਕੁਝ ਹੀ ਖਤਮ ਹੋ ਗਿਆ ਜੀ।
ਬਹੁਤ ਬੁਰਾ ਹਾਲ ਹੈ ਜੀ ਇਸ ਸਮੇਂ ਪਾਣੀ ਦਾ। ਜਿਸ ਹਿਸਾਬ ਨਾਲ ਬਾਰਿਸ਼ ਲਗਾਤਾਰ ਕੰਟੀਨਿਊ ਚੱਲਦੀ ਆ ਰਹੀ ਹੈ, ਉਸ ਸਮੇਂ ਦੇ ਦੌਰਾਨ ਦੇਖਿਆ ਜਾਵੇ ਤਾਂ ਦੂਰ ਦੂਰ ਤੱਕ ਪਾਣੀ ਫਲੱਡ ਏਰੀਆ ਘੋਸ਼ਿਤ ਹੋ ਚੁੱਕਿਆ, ਰੈੱਡ ਅਲਰਟ ਜਾਰੀ ਹੋ ਚੁੱਕਿਆ ਸੀ, ਪਰ ਬਹੁਤ ਹੀ ਜ਼ਿਆਦਾ ਪਾਣੀ ਇਸ ਸਮੇਂ ਤੁਸੀਂ ਦੂਰ ਦੂਰ ਤੱਕ ਦੇਖੋ ਤਾਂ ਪਾਣੀ ਹੀ ਪਾਣੀ ਨਜ਼ਰ ਆਏਗਾ ਤੁਹਾਨੂੰ।
ਦਾ ਰਾਹ ਹੀ ਨਹੀਂ ਰਿਹਾ ਜੀ, ਪਹੁੰਚਿਆ ਨਹੀਂ ਰਿਹਾ
ਇਹ ਪਾਣੀ ਹੈ ਜਿਹੜਾ ਕੁਝ ਟਾਈਮ ਤੱਕ ਬਾਅਦ ਸੜਕ ਹੈ ਜਿਹੜੀ ਸੜਕ ਦੇ ਉੱਪਰਲੇ ਲੈਵਲ ਤੱਕ ਆ ਜਾਣਾ ਹੈ ਤੇ ਸੜਕ ਦੇ ਕੁਝ ਹਿੱਸੇ ਤੱਕ ਡੁੱਬਣਾ ਸ਼ੁਰੂ ਹੋ ਚੁੱਕਿਆ ਹੈ ਤੇ ਪਾਣੀ ਦਾ ਪੱਧਰ ਭਾਈ ਲਗਾਤਾਰ ਕੰਟੀਨਿਊ ਵੱਧਦਾ ਜਾ ਰਿਹਾ ਹੈ। ਨੀਵੇਂ ਏਰੀਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਹੈ ਤੇ ਜਿਹੜਾ ਇੱਥੇ ਦੱਸਣ 'ਚ ਆਇਆ ਕਿ ਇੱਥੇ ਨੇੜੇ ਇੱਕ ਛੋਟੀ ਨਹਿਰ ਹੈ, ਉਹ ਟੁੱਟਣ ਦੇ ਕਰਕੇ ਕਾਫੀ ਜ਼ਿਆਦਾ ਪਾਣੀ ਹੈ ਜਿਹੜਾ ਉਹ ਭਰਿਆ ਹੋਇਆ ਹੈ। ਜਿੰਨੇ ਮੋਟਰਾਂ ਵਾਲੇ ਕੋਠੇ ਨੇ ਸਾਰੇ ਦੇ ਸਾਰੇ ਪਾਣੀ 'ਚ ਡੁੱਬੇ ਹੋਏ ਨੇ। ਜੇ ਆਪਾਂ ਹਿਸਾਬ ਲਾਈਏ ਤਾਂ ਘੱਟੋ ਘੱਟ ਚਾਰ ਚਾਰ ਫੁੱਟ ਦੇ ਨੇੜੇ ਤੇੜੇ ਪਾਣੀ ਇਸ ਏਰੀਏ ਦੇ ਵਿੱਚ ਨਜ਼ਰ ਆ ਰਿਹਾ ਹੈ। ਦੇਖੋ ਪਾਣੀ ਦਾ ਪੱਧਰ ਹੈ ਜਿਹੜਾ ਉਹ ਜ਼ਿਆਦਾ ਵੱਧ ਚੁੱਕਿਆ ਹੈ, ਘੱਟੋ ਘੱਟ ਚਾਰ ਚਾਰ ਫੁੱਟ ਤੇ ਪਾਣੀ ਦੱਸਿਆ ਜਾ ਰਿਹਾ, ਸਾਹਮਣੇ ਖੇਤਾਂ ਦੇ ਵਿੱਚ ਨਜ਼ਰ ਆ ਰਿਹਾ ਹੈ।
ਤਾਂ ਤਾਂ ਮੈਨੂੰ ਪਤਾ ਬਾਹਰ
ਸੜਕ ਥੋੜ੍ਹੀ ਜਿਹੀ ਉੱਚੀ ਹੈ, ਇਸ ਕਰਕੇ ਪਾਣੀ ਨੇ ਇਸ ਸਮੇਂ ਸਮੇਂ ਜਿਹੜੇ ਸੜਕ ਦੇ ਉੱਤੇ ਵੀ ਫੁੱਟ ਫੁੱਟ ਦੇ ਤਕਰੀਬਨ ਪਾਣੀ ਹੋ ਚੁੱਕਿਆ ਹੈ ਤੇ ਅੱਗੇ ਜਿਹੜਾ ਪਾਣੀ ਹੈ ਉਹ ਬਹੁਤ ਜ਼ਿਆਦਾ ਵੱਧ ਰਿਹਾ। ਵੀਰ।
ਨਹੀਂ ਦੇਖ ਲੈ ਵੀ।
ਬੈਕ ਲਾ ਲਾ। ਹੌਲੀ ਚੱਲ, ਹੌਲੀ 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 ਹੌਲੀ,
ਬੰਦ ਹੁੰਦੀ ਗੱਡੀ, ਹੌਲੀ ਕਰਤੀ ਪਾਣੀ।
ਉਹ ਵਿੱਚ ਨਾ ਪੈ ਜੇ।
ਬਹੁਤ ਜ਼ਿਆਦਾ ਪਾਣੀ ਹੈ ਜੀ ਇਸ ਸਮੇਂ, ਪਾਣੀ ਭਰ ਚੁੱਕਿਆ ਨੇੜੇ ਤੇੜੇ ਦੇ ਏਰੀਏ ਦੇ ਵਿੱਚ। ਲਹਿਰੇ ਦੇ ਲਾਗੇ ਲਦਾਲ
ਆਹ ਕਾਕੂ ਮਾਰ ਰਿਹਾ ਹੈਗਾ।
ਬਹੁਤ ਜ਼ਿਆਦਾ ਪਾਣੀ ਹੈ। ਪਾਣੀ ਦਾ ਪੱਧਰ ਘੱਟੋ ਘੱਟ ਇਸ ਟਾਈਮ ਸੜਕ ਦੇ ਉੱਤੇ ਜੇ ਅਸੀਂ ਦੇਖੀਏ ਤਾਂ ਪਾਣੀ ਘੱਟੋ ਘੱਟ ਦੋ ਦੋ ਫੁੱਟ ਤੋਂ ਪਲੱਸ ਪਾਣੀ ਸੜਕ ਦੇ ਉੱਤੇ ਆ ਚੁੱਕਿਆ ਹੈ
ਮੈਂ ਕੀ ਲੈਣਾ ਹੈ? ਆਪਣਾ ਗੱਡੀ ਦੇ ਨਾਲ
ਤੇ ਬਹੁਤ ਜ਼ਿਆਦਾ ਪਾਣੀ
ਮੈਂ ਕੀ ਲੈਣਾ, ਏਰੀਏ ਦਾ ਬੰਦਾ
ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ।
ਘਟ ਗਿਆ ਨਾ।
ਤੁਸੀਂ ਦੂਰ ਦੂਰ ਤੱਕ ਦੇਖੋ ਕਿ ਪਾਣੀ ਭਰ ਚੁੱਕਿਆ ਹੈ, ਹੜ੍ਹ ਆ ਚੁੱਕਿਆ ਇਸ ਏਰੀਏ 'ਚ, ਫਲੱਡ ਆ ਚੁੱਕਿਆ ਹੈ।
ਉਹ ਤੇ ਘਟੂਗਾ ਪਾਣੀ।
ਉਹਦੇ ਕੱਟ ਇੱਕ ਵਾਰੀ
ਦੂਰ ਦੂਰ ਤੱਕ ਪਾਣੀ ਪਾਣੀ ਨਜ਼ਰ ਆ ਰਿਹਾ। ਘੱਟੋ ਘੱਟ ਸੜਕ ਦੇ ਉੱਤੇ ਦੇਖੀਏ ਤਾਂ ਪਾਣੀ ਤਿੰਨ ਫੁੱਟ ਦੇ ਤਕਰੀਬਨ ਪਾਣੀ ਹੋ ਚੁੱਕਿਆ ਸੜਕ ਦੇ ਆਲੇ ਦੁਆਲੇ। ਔਰ ਉੱਪਰੋਂ ਲਗਾਤਾਰ ਬਾਰਿਸ਼ ਹੈ ਜਿਹੜੀ ਉਹ ਪਈ ਜਾ ਰਹੀ ਹੈ, ਬਾਰਿਸ਼ ਘਟਣ ਦਾ ਨਾਮ ਨਹੀਂ ਲੈ ਰਹੀ। ਤੇ ਜੇਸੀਬੀਆਂ ਲੈ ਕੇ ਪ੍ਰਸ਼ਾਸਨ ਤੇ ਹੋਰ ਲੋਕ ਇੱਥੇ ਪਹੁੰਚੇ ਹੋਏ ਨੇ, ਪਰ ਕੋਈ ਵੀ ਅਸਾਰ ਨਹੀਂ ਨਜ਼ਰ ਆ ਰਹੇ ਕਿਸੇ ਪਾਸਿਓਂ।
ਨਾ ਨਾ ਲਹਿਰੇ ਸਾਈਡ।
ਉੱਥੇ ਜਾ ਪਈ।
ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਭਰ ਚੁੱਕਿਆ ਇਸ ਏਰੀਏ ਦੇ ਵਿੱਚ।
ਹਾਂ ਹਾਂ, ਉਹ ਠੀਕ ਹੈ।
ਲਹਿਰੇ ਦੇ ਲਾਗੇ ਗਿੱਦੜਿਆਣੀ ਨੂੰ ਜਾਂਦਿਆਂ ਹੋਇਆਂ ਰਾਹ ਦੇ ਵਿੱਚ ਲਦਾਲ ਪਿੰਡ ਦੇ ਕੋਲ
ਹਾਂ,
ਫਸਲਾਂ ਡੁੱਬ ਚੁੱਕੀਆਂ ਨੇ, ਬਹੁਤ ਬੁਰਾ ਹਾਲ ਹੈ। ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ, ਲੋਕ ਆਪਣੀ ਮੁਸ਼ੱਕਤ ਲੱਗੇ ਹੋਏ ਨੇ ਕਰਨ। ਪੂਰਾ ਜ਼ੋਰ ਨਾਲ ਪਾਣੀ ਨੂੰ ਰੋਕਣ ਦਾ ਇੰਤਜ਼ਾਮ ਕੀਤਾ ਜਾ ਰਿਹਾ, ਪਰ ਕੋਈ ਵੀ ਹਾਲੇ ਤੱਕ ਪਾਣੀ ਨੂੰ ਰੋਕਣ ਦੇ ਵਿੱਚ ਸਫਲ ਨਹੀਂ ਹੋ ਪਾਏ। ਇਹ ਗਿੱਦੜਿਆਣੀ ਪਿੰਡ ਦੀ ਸਿਚੁਏਸ਼ਨ ਹੈ। ਇਸ ਸਮੇਂ ਦੇਖ ਰਹੇ ਹਾਂ ਕਿ ਗਿੱਦੜਿਆਣੀ ਪਿੰਡ ਜਿਹੜਾ ਉੱਥੇ ਪਿੰਡ ਦਾ ਪਾਣੀ ਆ ਉਹ ਵੀ ਕਾਫੀ ਇਕੱਠਾ ਹੋਇਆ ਹੋਇਆ। ਗਿੱਦੜਿਆਣੀ ਪਿੰਡ ਦੇ ਵਿੱਚ ਮੇਨ ਜਗ੍ਹਾ ਦੇ ਉੱਤੇ ਪਾਣੀ ਹੈ ਜਿਹੜਾ ਬਹੁਤ ਜ਼ਿਆਦਾ ਇਸ ਸਮੇਂ ਵੱਧ ਚੁੱਕਿਆ, ਪਾਣੀ ਦਾ ਪੱਧਰ ਕਾਫੀ ਜ਼ਿਆਦਾ ਹੈ।
ਆਈ ਜੜ ਕਈ ਬਾਹਰ ਜਾਂ ਸੜਕ ਲਾਈਏ ਫਿਰ ਤਾਂ ਦੇਖ ਲੈ।
ਤੋਂ
ਸੈਂਟਰ ਤੋਂ ਸੈਂਟਰ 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 ਬਗਾ ਜਿਹਨੇ ਪਰਾਂ ਸੜਕ ਬੈਠੀ ਹੋਈ ਹੈ। ਇੱਧਰ ਨਾਲ ਇੱਧਰ ਵੀ ਨਾ ਲਾਵੇ ਲਾਵੇ ਉਹਦੇ ਨਾਲ ਹੈਗਾ।
ਇਹ ਹੈ ਜੀ ਗਿੱਦੜਿਆਣੀ ਗ੍ਰਿਡ, ਛਾਟ ਕੇ ਵੀ ਗ੍ਰਿਡ ਸਬਸਟੇਸ਼ਨ ਗਿੱਦੜਿਆਣੀ। ਪਾਣੀ ਹੈ ਜਿਹੜਾ ਹਰ ਪਾਸਿਓਂ ਪਾਣੀ ਇੱਧਰਲੇ ਪਾਸੇ ਆਉਂਦਾ ਜਾ ਰਿਹਾ ਤੇ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ। ਆ ਸਾਹਮਣੇ ਗ੍ਰਿਡ ਮੇਨਟੇਨੈਂਸ ਟੀਮ ਪਾਤੜਾਂ, ਗੋਡੇ ਗੋਡੇ ਪਾਣੀ ਹੋ ਚੁੱਕਿਆ ਜੀ ਇਸ ਸਮੇਂ। ਗ੍ਰਿਡ ਮੇਨਟੇਨੈਂਸ ਟੀਮ ਪਾਤੜਾਂ ਹੌਲੀ ਹੌਲੀ ਤੁਰੇ ਜਾ ਰਹੇ ਨੇ, ਕਿਉਂਕਿ ਅੰਦਰਲੇ ਪਾਸੇ ਜਿਹੜੇ ਇਕਵਿਪਮੈਂਟਸ ਨੇ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਜਿੱਥੋਂ ਤੱਕ ਹੋ ਸਕੇ ਉਹਨਾਂ ਨੂੰ ਸੇਫ ਕਰਨਾ ਬਹੁਤ ਜ਼ਰੂਰੀ ਹੈ ਇਸ ਸਮੇਂ।
ਗੇਟ ਤੇ।
ਅੱਠ ਦੇਖੀ ਗੋਟੀ ਯਾਰਾ ਗੜਿਆ ਲਈ।
ਘੱਟੋ ਘੱਟ ਜੀ ਇਸ ਸਮੇਂ ਤਿੰਨ ਤਿੰਨ ਸਾਢੇ ਸਾਢੇ ਤਿੰਨ ਫੁੱਟ ਦੇ ਤਕਰੀਬਨ ਪਾਣੀ ਹੈਗਾ ਇੱਥੇ, ਤੇ ਹਰ ਪਾਸਿਓਂ ਪਾਣੀ ਹੈ ਜਿਹੜਾ ਉਹ ਗ੍ਰਿਡ ਸਬਸਟੇਸ਼ਨ ਦੇ ਉੱਤੇ ਪਹੁੰਚਣਾ ਸ਼ੁਰੂ ਹੋ ਚੁੱਕਿਆ ਹੈ। ਇਸ ਸਮੇਂ ਅਸੀਂ ਸਲਾਈਏ ਤਾਂ ਸਾਡੇ ਪੱਟਾਂ ਤੱਕ ਪਾਣੀ ਆ ਚੁੱਕਿਆ ਹੈ। ਤੁਸੀਂ ਇੱਧਰ ਬਿਲਡਿੰਗ ਦੇਖੋ, ਪਾਣੀ ਉੱਪਰੋਂ ਮੀਂਹ ਲਗਾਤਾਰ ਪੈਂਦਾ ਜਾ ਰਿਹਾ ਹੈ ਤੇ ਸਾਹਮਣੇ ਕੰਟਰੋਲ ਰੂਮ ਹੈ, ਕੰਟਰੋਲ ਰੂਮ ਦੇ ਵਿੱਚ ਵੀ ਪਾਣੀ ਵੜ ਚੁੱਕਿਆ ਹੈ। ਇਸ ਮੌਕੇ ਐਸਐਸਸੀ ਸਾਹਿਬ ਸੋਨੂ ਸ਼ਰਮਾ ਜੀ ਵੀ ਪਹੁੰਚੇ ਨੇ। ਬਹੁਤ ਰਿਸਕੀ ਹੈ ਇਸ ਸਮੇਂ। ਤੁਸੀਂ ਦੇਖੋ ਜੀ, ਗ੍ਰਿਡ ਪੂਰੇ ਦਾ ਪੂਰਾ ਡੁੱਬ ਚੁੱਕਿਆ ਹੈ, ਉਹ ਸਾਹਮਣੇ ਨਜ਼ਰ ਆ ਰਿਹਾ ਹੈ। ਜਿੰਨੇ ਵੀ ਮਾਰਸ਼ਲ ਬਾਕਸ ਨੇ ਉਹ ਵੀ ਡੁੱਬ ਚੁੱਕੇ ਨੇ। ਕੰਟਰੋਲ ਰੂਮ ਆ ਗਿਆ, ਕੰਟਰੋਲ ਰੂਮ ਦੇ ਅੰਦਰ ਪਾਣੀ ਹੈ ਜਿਹੜਾ ਦਾਖਲ ਹੋ ਚੁੱਕਿਆ ਤੇ ਪਰੰਤੂ ਇਹਨਾਂ ਨੇ ਇਸ ਸਮੇਂ ਕਾਫੀ ਹੱਦ ਤੱਕ ਕੋਸ਼ਿਸ਼ ਤਾਂ ਕੀਤੀ ਹੋਈ ਹੈ ਪਾਣੀ ਰੋਕਣ ਦੀ, ਕਾਮਯਾਬ ਵੀ ਹੋਏ ਨੇ। ਇਹ ਗ੍ਰਿਡ ਦੇ ਅੰਦਰਲਾ ਹਾਲ ਹੈ, ਪਾਣੀ ਹੈ ਜਿਹੜਾ ਭਰ ਚੁੱਕਿਆ ਇੱਧਰਲੇ ਪਾਸੇ। ਗ੍ਰਿਡ ਦੇ ਅੰਦਰ ਪਾਣੀ ਦਾਖਲ ਹੋ ਚੁੱਕਿਆ ਹੈ। ਘੱਟੋ ਘੱਟ ਆਪਾਂ ਕਹੀਏ ਕਿ ਫੁੱਟ ਫੁੱਟ ਪਾਣੀ ਹੈ ਜਿਹੜਾ ਉਹ ਆ ਚੁੱਕਿਆ ਇਸ ਸਮੇਂ। ਇਹ ਸੀ ਟੀ ਆਰ ਪੈਨਲ ਇਹ ਵੀ ਡੁੱਬ ਚੁੱਕਿਆ ਹੈ। ਇੱਧਰ ਬ੍ਰੇਕਰ ਨੇ ਸਾਰੇ, ਇਹਨਾਂ 'ਚ ਵੀ ਪਾਣੀ ਹੈ। ਘੱਟੋ ਘੱਟ ਹਾਲੇ ਪਾਣੀ ਹੈ ਜਿਹੜਾ ਇੱਕ ਇੱਕ ਫੁੱਟ ਦੇ ਤਕਰੀਬਨ ਅੰਦਰ ਆ ਚੁੱਕਿਆ ਹੈ ਤੇ ਲਗਾਤਾਰ ਪਾਣੀ ਹੈ ਜਿਹੜਾ ਉਹ ਹਰ ਪਾਸਿਓਂ ਆਉਂਦਾ ਜਾ ਰਿਹਾ। ਅਗਰ ਬਾਰਿਸ਼ ਨਾ ਰੁਕੀ ਤੇ ਪਾਣੀ ਨਾ ਰੁਕਿਆ ਤਾਂ ਘੱਟੋ ਘੱਟ ਤਿੰਨ ਤਿੰਨ ਫੁੱਟ ਦੇ ਤਕਰੀਬਨ ਪਾਣੀ ਪਹੁੰਚ ਜਾਏਗਾ। ਉਹ ਸਾਹਮਣੇ ਦੇਖੀਏ ਤਾਂ ਸੀ ਟੀ ਆਰ ਪੈਨਲ ਨੇ ਜੀ, ਉਹ ਵੀ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਬਹੁਤ ਹੀ ਮਾੜੇ ਹਾਲਾਤ ਨੇ ਇਸ ਸਮੇਂ।
ਬੈਟਰੀ ਜ਼ਿਆਦਾ ਚੱਕਦੀ।
ਹਾਂਜੀ, ਮੈਂ Jatinderpal Singh, grid maintenance team Patran. ਇਸ ਸਮੇਂ ਤੁਹਾਨੂੰ ਅਸੀਂ ਹਾਲ ਦਿਖਾਉਂਦੇ ਹਾਂ ਆਪਣੇ ਗ੍ਰਿਡ ਦਾ। ਇਹ ਹੈ ਜੀ ਛਿਆਹਠ ਕੇ ਵੀ ਗ੍ਰਿਡ ਸਬਸਟੇਸ਼ਨ ਗਿੱਦੜਿਆਣੀ, ਜਿੱਥੇ ਪਾਣੀ ਹੈ ਜਿਹੜਾ ਬਹੁਤ ਜ਼ਿਆਦਾ ਹੀ ਆਇਆ ਹੋਇਆ ਹੈ। ਤੁਸੀਂ ਦੇਖੋ ਕਿ ਦੂਰ ਦੂਰ ਤੱਕ, ਜਿੱਥੋਂ ਜਿੱਥੋਂ ਤੱਕ ਤੁਸੀਂ ਦੇਖ ਰਹੇ ਹੋ, ਉਧਰਲੇ ਪਾਸਿਓਂ ਪਾਣੀ ਆਉਣਾ ਸ਼ੁਰੂ ਹੋ ਚੁੱਕਿਆ ਹੈ ਤੇ ਲਗਾਤਾਰ ਪਾਣੀ ਜਿਹੜਾ ਉਹ ਪਿੰਡ ਵਾਲੇ ਪਾਸਿਓਂ ਵੀ ਆਉਂਦਾ ਜਾ ਰਿਹਾ। ਘੱਟੋ ਘੱਟ ਆਪਾਂ ਲਾਈਏ ਤਾਂ ਪੱਟ ਪੱਟ ਤੱਕ ਪਾਣੀ ਹੈ ਜਿਹੜਾ ਪਹੁੰਚ ਚੁੱਕਿਆ। ਜਿਹੜਾ ਪਿੰਡ ਦਾ ਪਾਣੀ ਹੈ ਉਹ ਵੀ ਲਗਭਗ ਇਕੱਠਾ ਹੋ ਕੇ ਇੱਧਰਲੇ ਪਾਸੇ ਆ ਰਿਹਾ ਤੇ ਗ੍ਰਿਡ ਮੇਨਟੇਨੈਂਸ ਟੀਮ ਇੱਥੇ ਪਹੁੰਚ ਚੁੱਕੀ ਹੈ ਤਾਂ ਜੋ ਜਿਹੜੇ ਇਕਵਿਪਮੈਂਟਸ ਨੇ ਜਿੰਨੇ ਹੋ ਸਕੇ ਉਹਨਾਂ ਨੂੰ ਅਸੀਂ ਸੇਫ ਤਰੀਕੇ ਨਾਲ ਡਿਸਕਨੈਕਟ ਕਰ ਸਕੀਏ ਤਾਂ ਜੋ ਕੋਈ ਹੋਰ ਨੁਕਸਾਨ ਨਾ ਹੋ ਸਕੇ। ਦੂਰ ਦੂਰ ਤੱਕ ਪਾਣੀ ਪਾਣੀ ਨਜ਼ਰ।
ਪਾਣੀ ਡਾਊਨ ਕਰਾਉਣਾ ਹੈ, ਫਿਰ ਚਾਰ ਜਣੇ ਆਪਾਂ ਅਸੀਂ ਪਾਣੀ ਕੱਢਣ ਲੱਗ ਜਾਂਦੇ ਆ। ਚੱਕ ਕੋਈ ਯਾਰ, ਇੰਨੀ ਬਾਰੀ ਦੀ ਲੋੜ ਨਹੀਂ, ਹੱਥਾਂ ਨਾਲ ਚੱਕ ਲਾਂਗੇ। ਇੱਟਾਂ ਲਿਆਓ।
ਹਾਲੇ ਕਹਿੰਦੇ ਬਿਜਲੀ ਵਾਲੇ ਕੰਮ ਨਹੀਂ ਕਰਦੇ। ਆਹ ਦੇਖੋ ਲੋਕੋ, ਤੁਸੀਂ ਕਹਿੰਦੇ ਹੋ ਬਿਜਲੀ ਵਾਲੇ ਕੰਮ ਨਹੀਂ ਕਰਦੇ, ਕੰਮ ਕਿਉਂ ਨਹੀਂ ਕਰਦੇ? ਦੇਖੋ, ਆਪਣੇ ਇੱਕ ਇੰਸਟਰੂਮੈਂਟ ਨੂੰ ਬਚਾਉਣ ਦੇ ਲਈ ਪਾਣੀ ਦੇ ਵਿੱਚ ਖੜੇ ਨੇ ਕਿ ਤੁਹਾਨੂੰ ਜਿਹੜੀ ਸਪਲਾਈ ਆ ਉਹ ਪਹੁੰਚ ਸਕੇ। ਐਵੇਂ ਨਾ ਬਿਜਲੀ ਵਾਲਿਆਂ ਨੂੰ ਨਿੰਦਦੇ ਰਿਹਾ ਕਰੋ, ਇਹਨਾਂ ਦਾ ਦੁੱਖ ਇਹੀ ਜਾਣਦੇ ਨੇ। ਤੁਸੀਂ ਆਪਣੇ ਘਰਾਂ 'ਚ ਆਰਾਮ ਨਾਲ ਸੌਂਦੇ ਹੋ ਨਾ, ਇਹਨਾਂ ਲੋਕਾਂ ਨੂੰ ਪਤਾ ਹੈ। ਹਾਲੇ ਆਪਾਂ ਕਹਿੰਦੇ ਆ ਜੀ ਬਿਜਲੀ ਵਾਲੇ ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ। ਆਹ ਦੇਖੋ ਵੀਰਿਓ, ਐਵੇਂ ਨਾ ਬਿਜਲੀ ਵਾਲਿਆਂ ਨੂੰ ਨਿੰਦਦੇ ਰਿਹਾ ਕਰੋ। ਆਹ ਖੜੇ ਨੇ ਪਾਣੀ 'ਚ, ਗੋਡੇ ਗੋਡੇ ਪੱਟ ਪੱਟ ਪਾਣੀ ਹੋ ਚੁੱਕਿਆ ਤੇ ਆਪ ਆਪਣੀ ਜਾਨ ਤੇ ਖੇਡ ਕੇ ਇਸ ਸਮੇਂ ਜਿਹੜੇ ਬਿਜਲੀ ਬੋਰਡ ਦੇ ਮਹਿੰਗੇ ਇਕਵਿਪਮੈਂਟਸ ਨੇ ਉਹਨਾਂ ਨੂੰ ਬਚਾਉਣ ਦੇ ਲਈ ਇਹ ਸਪੈਸ਼ਲ ਆਪ ਲੱਗੇ ਹੋਏ ਨੇ। ਐਵੇਂ ਨਾ ਬਿਜਲੀ ਵਾਲਿਆਂ ਨੂੰ। ਪਿੰਡ ਦਾ ਨਾਮ ਹੈ ਗਿੱਦੜਿਆਣੀ, ਛਿਆਹਠ ਕੇ ਵੀ ਗ੍ਰਿਡ ਸਬ ਸਟੇਸ਼ਨ ਗਿੱਦੜਿਆਣੀ। ਬਹੁਤ ਬੁਰਾ ਹਾਲ ਹੈ ਇਸ ਸਮੇਂ। ਦੇਖੋ, ਸਾਰੀਆਂ ਚੀਜ਼ਾਂ ਡੁੱਬੀਆਂ ਪਈਆਂ। ਤੁਸੀਂ ਦੂਰ ਦੂਰ ਤੱਕ ਜਿੱਥੇ ਉੱਥੋਂ ਤੱਕ ਨਿਗਾਹ ਜਾ ਰਹੀ ਹੈ ਉੱਥੋਂ ਉੱਥੋਂ ਤੱਕ ਦੇਖ ਰਹੇ ਹੋ ਤੇ ਲੱਗੇ ਹੋਏ ਨੇ। Thank you. ਸਾਥੀਆ ਚਲੇ ਪਾਣੀ ਮੇ, ਦੇਖ ਕਿਤਨਾ ਕਿਤਨਾ ਪਾਣੀ ਹੈ। ਭਾਈ, ਕੀ ਕਹਿਣਾ ਫਿਰ ਇਸ ਪਾਣੀ ਬਾਰੇ?
ਬਸ ਰੱਬ ਦਾ ਨਾਮ ਹੀ ਆ।
ਰੱਬ ਦਾ ਨਾਮ ਹੈ। ਹੈ ਦੇਖ, ਛਿਆਹਠ ਕੇ ਵੀ ਗ੍ਰਿਡ ਸਬ ਸਟੇਸ਼ਨ ਗਿੱਦੜਿਆਣੀ ਦਾ ਹਾਲ ਹੈ। ਪੱਟ ਪੱਟ ਪਾਣੀ ਆ ਵੀਰੇ, ਪੱਟ ਪੱਟ ਪਾਣੀ।
ਜੇਸੀਬੀ ਆ ਵੀ ਖੜੀਆਂ ਨੇ।
ਕੇ ਵੀ ਗ੍ਰਿਡ ਸਬ ਸਟੇਸ਼ਨ ਗਿੱਦੜਿਆਣੀ, ਪਾਣੀ ਹੀ ਪਾਣੀ ਹਰ ਪਾਸੇ। ਚਾਰ ਚਾਰ ਫੁੱਟ ਦੇ ਤਕਰੀਬਨ ਪਾਣੀ ਆ ਚੁੱਕਿਆ। ਬਹੁਤ ਜ਼ਿਆਦਾ ਪਾਣੀ ਹੈ ਜੋ ਕਿ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ, ਘਟ ਨਹੀਂ ਰਿਹਾ, ਵੱਧਦਾ ਜਾ ਰਿਹਾ। ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਕਿਉਂਕਿ ਇੱਥੇ ਸੁਣਨ 'ਚ ਆਇਆ ਕਿ ਇੱਕ ਨਹਿਰ ਸੀ, ਉਹ ਨਹਿਰ ਵੀ ਟੁੱਟੀ ਹੈ, ਉਹਦੇ ਕਰਕੇ ਵੀ ਪਾਣੀ ਦਾ ਪੱਧਰ ਕਾਫੀ ਵੱਧ ਰਿਹਾ।
ਉਹਦੇ ਇੱਧਰ ਨੂੰ ਆਇਆ ਜੀ।
ਇਹ ਮੇਰੇ ਵੀਰ ਸਵਾਦ ਲੈਣ ਆਏ ਨੇ, ਦੁਨੀਆ ਤੇ ਕੀ ਲੈਣਾ ਆ ਬਾਈ, ਸਵਾਦ ਲੈਣ ਆਏ ਆ ਸਵਾਦ। ਛਾੜ ਕੇ ਵੀ ਗਰਿੱਡ ਸਬਸਟੇਸ਼ਨ ਡਸਕਾ, ਹਾਲਤ ਨਾਜ਼ੁਕ ਹੈ ਥੋੜੇ ਜਿਹੇ। ਪਾਣੀ ਇੱਥੇ ਵੀ ਥੋੜਾ ਜਿਹਾ ਮੀਂਹ ਪੈਣ ਕਰਕੇ ਕਾਫੀ ਪਾਣੀ ਜਿਹੜਾ ਪਿੰਡ ਦਾ ਉਹ ਦਾਖਲ ਹੋਇਆ। ਗ੍ਰਿਡ ਕੰਟਰੋਲ ਰੂਮ ਦੇ ਅੰਦਰਲੇ ਅੰਦਰਲੇ ਪਾਸੇ ਪਾਣੀ ਹੈ ਥੋੜਾ ਜਿਹਾ। ਪਿੰਡ ਦੇ ਲੋਕਾਂ ਵੱਲੋਂ ਲਗਾਤਾਰ ਕਾਰਜ ਜਾਰੀ, ਫਟਾਫਟ ਬੋਰੀਆਂ ਭਰ ਕੇ ਬਚਾਓ ਕਾਰਜ ਚੱਲ ਰਹੇ ਨੇ। ਪਿੰਡ ਦੇ ਲੋਕਾਂ ਵੱਲੋਂ ਪੂਰਨ ਸਹਿਯੋਗ, ਲਗਾਤਾਰ ਉਹਨਾਂ ਵੱਲੋਂ ਬਚਾਓ ਕਾਰਜ ਸ਼ੁਰੂ ਕੀਤੇ ਜਾ ਰਹੇ ਨੇ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ, ਨਾਲ ਦੀ ਨਾਲ ਉਹਨਾਂ ਨੇ ਪਹੁੰਚ ਕੇ ਮਿੱਟੀ ਦੇ ਬੋਰੇ ਭਰ ਭਰ ਕੇ ਉਹਨਾਂ ਵੱਲੋਂ ਲਗਾਏ ਜਾ ਰਹੇ ਨੇ। ਛਾੜ ਕੇ ਵੀ grid substation Daska control room ਦੇ ਅੰਦਰ ਹਾਲੇ ਤੱਕ ਸੇਫ ਹੈ। ਕੰਟਰੋਲ ਰੂਮ ਦੇ ਅੰਦਰ ਪਾਣੀ ਦਾਖਲ ਹੋਣ ਤੋਂ ਬਚਾ ਲਿਆ ਗਿਆ ਮਿੱਟੀ ਦੇ ਬੋਰਿਆਂ ਦਾ ਬੰਨ ਲਗਾ ਕੇ।